ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਸੋ ਅੱਜ ਦੀ ਕਲਾਸ ਹੈ ਪੰਜਾਬੀ ਵਿਸ਼ੇ ਦੀ ਅੱਠਵੀਂ ਕਲਾਸ। ਸੋ ਆਓ ਗੱਲ ਕਰਦੇ ਹਾਂ, ਅੱਜ ਦੀ ਕਲਾਸ ਦਾ ਨਾਮ ਹੈ, ਟੌਪਿਕ ਦਾ ਨਾਮ ਹੈ ਅਰਥਬੋਧ, ਪੰਜਾਬੀ ਵਿਆਕਰਨ ਦਾ ਅੱਜ ਦਾ ਇਹ ਟੌਪਿਕ ਆ। ਸੋ ਆਹ ਵਾਲੀ ਸੀਰੀਜ਼ ਜਿਹੜੀ ਚੱਲ ਰਹੀ ਆ, ਉਹ ਪੰਜਾਬੀ ਵਿਆਕਰਨ ਦੀ ਸੀਰੀਜ਼ ਚੱਲ ਰਹੀ ਹੈ ਛੇਵੀਂ ਤੋਂ ਦਸਵੀਂ ਤੱਕ ਵਾਲੀ। ਤੇ ਉਸ ਤੋਂ ਬਾਅਦ ਜਿਉਂ-ਜਿਉਂ ਕਲਾਸਾਂ ਅਪ ਹੋਈ ਜਾਣਗੀਆਂ ਤੇ ਨਾਲ ਨਾਲ ਵਿਆਕਰਨ ਦਾ ਲੈਵਲ ਵੀ ਉੱਚਾ ਹੋਈ ਜਾਏਗਾ। ਸਭ ਤੋਂ ਪਹਿਲਾਂ ਇਹ ਬੇਸਿਕ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਫਿਰ ਤੁਸੀਂ ਐਮ ਸੀ ਕਿਊ ਕਰ ਸਕਦੇ ਹੋ ਵਧੀਆ ਤਰੀਕੇ ਦੇ ਨਾਲ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਆਓ ਸ਼ੁਰੂ ਕਰਦੇ ਹਾਂ। ਅੱਜ ਦਾ ਵਿਸ਼ਾ ਹੈ ਬਹੁ ਅਰਥਿਕ ਸ਼ਬਦ। ਜਿਵੇਂ ਕਿ ਕਹਿ ਸਕਦੇ ਹਾਂ ਕਿ ਇੱਕ ਸ਼ਬਦ ਦੇ ਦੋ ਜਾਂ ਤਿੰਨ ਜਾਂ ਚਾਰ ਅਰਥ ਹੁੰਦੇ ਆ। ਸੋ ਉਸ ਉਸੇ ਟੌਪਿਕ ਦੇ ਉੱਤੇ ਅੱਜ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਉੱਚਾ, ਉੱਪਰ ਵੱਲ ਲੰਮਾ, ਘੱਟ ਸੁਣਨਾ ਜਾਂ ਇੱਕ ਸੰਦ। ਉੱਚਾ ਨਾਈ ਦਾ ਇੱਕ ਸੰਦ ਹੈ। ਇਹ ਬਜ਼ੁਰਗ ਨੂੰ ਜ਼ਰਾ ਉੱਚਾ ਸੁਣਦਾ ਹੈ। ਇਹ ਦਰਖਤ ਝਿੱਲੀ ਝਿੜੀ ਵਿੱਚ ਸਭ ਤੋਂ ਉੱਚਾ ਹੈ। ਉਲਟੀ, ਪੁੱਠੀ, ਮੋੜਨੀ, ਕਹਿ। ਦਵਾਈ ਖਾਂਦਿਆਂ ਹੀ ਉਸ ਨੂੰ ਇੱਕਦਮ ਉਲਟੀ ਆ ਗਈ। ਇਹਨੂੰ ਕਹਿ ਵੀ ਕਿਹਾ ਜਾਂਦਾ ਹੈ। ਉੱਤਰ, ਉੱਤਰ ਦਾ ਅਰਥ ਹੁੰਦਾ ਹੈ ਜਿੱਦਾਂ ਜਵਾਬ ਦੇਣਾ, ਜਵਾਬ ਦਿਸ਼ਾ ਵੀ ਹੁੰਦੀ ਆ। ਸਰੀਰ ਦਾ ਜੋੜ ਟੁੱਟਣਾ, ਜਿੱਦਾਂ ਕਿਸੇ ਦੀ ਬਾਂਹ ਤੇ ਸੱਟ ਵਗੈਰਾ ਲੱਗ ਜੇ ਤੇ ਉਹਨੂੰ ਆਪਾਂ ਕਹਿ ਦਿੰਦੇ ਇਹਦਾ ਜੋੜ ਉਤਰ ਗਿਆ ਜਾਂ ਗਿੱਟਾ ਉਤਰ ਗਿਆ। ਅੱਕ, ਜਿੱਚ, ਇੱਕ ਪੌਦਾ। ਮੈਂ ਤੇਰੀਆਂ ਗੱਲਾਂ ਸੁਣ ਕੇ ਅੱਕ ਗਿਆ ਹਾਂ। ਅੱਕ ਬੰਜਰ ਜ਼ਮੀਨ ਵਿੱਚ ਹੁੰਦਾ ਹੈ, ਇੱਕ ਪੌਦਾ, ਪੌਦੇ ਨੂੰ ਅੱਕ ਕਿਹਾ ਜਾਂਦਾ ਹੈ। ਸੋ ਅੱਗੇ ਆ ਜਾਂਦਾ ਪੰਜਵਾਂ ਅੰਗ, ਸਰੀਰ ਦਾ ਇੱਕ ਹਿੱਸਾ, ਬਾਂਹ ਸਰੀਰ ਦਾ ਇੱਕ ਅੰਗ ਹੈ। ਸਾਥੀ, ਪਰਮਾਤਮਾ ਤੇਰੇ ਅੰਗ ਸੰਗ ਰਹੇ। ਤੇ ਸੰਬੰਧੀ, ਵਿਆਹ ਵਿੱਚ ਮੇਰੇ ਸਾਰੇ ਅੰਗ ਸਾਕ ਇਕੱਠੇ ਹੋਏ। ਛੇਵਾਂ ਅੱਗਾ। ਸੋ ਨਾਲ ਨਾਲ ਵਿਦਿਆਰਥੀਓ ਇਹਨਾਂ ਦੀਆਂ ਐਗਜ਼ਾਮਪਲਾਂ ਵੀ ਆ। ਅੱਗਾ ਮੌਤ ਦਾ ਦਿਨ, ਅਗਲਾ ਜਨਮ ਤੇ ਅਗਲਾ ਹਿੱਸਾ। ਸਰ, ਤਾਸ਼ ਦੀ ਸਰ, ਸਰੋਵਰ, ਫਤਿਹ ਕਰਨਾ, ਜਿੱਤ ਪ੍ਰਾਪਤ ਕਰਨ ਨੂੰ ਵੀ ਸਰ ਕਿਹਾ ਜਾਂਦਾ ਹੈ। ਠੀਕ ਆ। ਅੱਠਵਾਂ ਆ ਜਾਂਦਾ ਸੰਗ, ਸਾਥ, ਸ਼ਰਮ, ਸੰਗ ਤੇ ਸੰਗਤ। ਸੱਤ, ਸੱਚ, ਇਸਤਰੀ ਦਾ ਪ੍ਰਤੀਬਰਤਾ ਧਰਮ, ਪਤੀਬਰਤਾ ਧਰਮ ਤੇ ਨਿਚੋੜ, ਦੁਕਾਨ ਤੋਂ ਨਿੰਬੂ ਦਾ ਸੱਤ ਲਿਆਓ। ਸੂਤ, ਰਾਸ, ਚਰਖੇ ਨਾਲ ਕੱਤਿਆ ਧਾਗਾ, ਰੰਗ ਦਾ ਡੋਰ ਦਾ ਨਿਸ਼ਾਨ।
ਸੋ ਗਿਆਰ੍ਹਵਾਂ ਆ ਜਾਂਦਾ ਸੂਆ, ਵੱਡੀ ਸੂਈ, ਸੂਏ ਨਾਲ ਰਜਾਈ ਨੰਗੋਦੋ। ਮੱਝ ਦਾ ਸੂਆ ਤੇ ਨਹਿਰ ਦਾ ਸੂਆ। ਨਹਿਰ ਦੇ ਵਿੱਚੋਂ ਜਿਹੜੀ ਛੋਟੀ ਨਹਿਰ ਜਾਂਦੀ, ਜਿਨ੍ਹਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਖੇਤਾਂ ਨੂੰ ਪਾਣੀ ਵਗੈਰਾ ਦਿੰਦੇ ਹਾਂ, ਉਹਨੂੰ ਵੀ ਸੂਆ ਕਹਿ ਦਿੰਦੇ ਆ। ਬਾਰ੍ਹਵਾਂ ਖੱਟੀ ਤੁਰਸ, ਕੜ੍ਹੀ ਬਣਾਉਣ ਲਈ ਖੱਟੀ ਲੱਸੀ ਵਰਤੀ ਜਾਂਦੀ ਹੈ। ਗੂੜ੍ਹੀ ਪੀਲੀ ਕੁੜੀ ਨੇ ਖੱਟੀ ਚੁੰਨੀ ਲਈ ਹੋਈ ਹੈ। ਇੱਕ ਕਲਰ ਵੀ ਕਹਿ ਸਕਦੇ ਇਹਨੂੰ। ਇੱਕ ਫਲ। ਘੱਟ ਬੱਦਲ, ਵੱਧ ਦੇ ਉਲਟ। ਗਿਣਨਾ, ਡਿੱਗਣਾ ਡਿੱਗਣਾ। ਭਿਆਨਕ ਦੁਰਘਟਨਾ ਦੇਖ ਕੇ ਮੇਰਾ ਤਾਂ ਦਿਲ ਘਟ ਗਿਆ। ਘੜੀ, ਸਮਾਂ ਦੱਸਣ ਦਾ ਯੰਤਰ, ਸਮੇਂ ਦਾ ਅੰਸ਼ ਬਣਾਈ। ਚਾਰ, ਤਿੰਨ, ਪਸ਼ੂ ਚਾਰਨੇ, ਇੱਕ ਦੂਜੇ ਵੱਲ ਵੇਖਣਾ। ਹਾਰ, ਫੁੱਲਾਂ ਦਾ ਹਾਰ, ਥੱਕ ਜਾਂ ਹਾਰਨਾ। ਹਾਲ, ਹਾਲਾਤ, ਅਜੇ, ਮਸਤੀ। ਕਹੀ, ਆਖੀ, ਮਿੱਟੀ ਪੁੱਟਣ ਵਾਲਾ ਯੰਤਰ, ਕਿੰਨੀ। ਕੱਚਾ, ਪੱਕੇ ਦੇ ਉਲਟ। ਮਿਤਲਾਉਣਾ, ਅਣਰਿੱਝਿਆ। ਕਣੀ, ਕੱਚੇ ਚਾਵਲ, ਟੋਟਾ, ਬੂੰਦ ਬੱਦਲ। ਇੰਨਾ ਆਇਆ ਸੀ ਪਰੰਤੂ ਮੀਂਹ ਦੀ ਇੱਕ ਕਣੀ ਵੀ ਨਹੀਂ ਪਈ। ਬੂੰਦ ਬੱਦਲ। ਕੁੰਡਾ, ਤੱਕੜ, ਨਿੱਕੀ ਸੂਈ, ਮੱਛੀ ਦੀ ਹੱਡੀ। ਕੰਡਾ ਕੰਡਾ ਕੰਡਾ। ਜੱਗ, ਦੁਨੀਆ, ਇੱਕ ਭਾਂਡਾ, ਧਰਮ ਅਰਥ, ਭੋਜਨ ਛਕਾਉਣਾ। ਜਾਗ, ਜੰਮਣ, ਦੁੱਧ ਨੂੰ ਜਾਗ ਲਾਉਣ ਲਾਉਣਗੇ ਤਾਂ ਹੀ ਦਹੀਂ ਜੰਮੇਗਾ। ਨੀਂਦਰ ਖੁੱਲ੍ਹਣਾ ਜਾਂ ਖੁੱਲ੍ਹਣਾ। ਜੋੜ, ਸ਼ਬਦਾਂ ਦੇ ਜੋੜ, ਇਕੱਠ ਕਰਨਾ, ਇਕੱਠਾ ਕਰਨਾ, ਜੋੜਨਾ। ਝੜ, ਬੱਦਲਾਂ ਦਾ ਸੂਰਜ ਨੂੰ ਢੱਕਣਾ। ਡਿੱਗਣਾ, ਦੇਣਾ। ਟਿੱਕਾ, ਤਿਲਕ, ਮੱਥੇ ਦਾ ਗਹਿਣਾ, ਰਾਜਕੁਮਾਰ।
ਡੰਡੀ, ਤੰਗ ਰਸਤਾ, ਕੰਨਾਂ ਵਿੱਚ ਪਾਉਣ ਵਾਲਾ ਗਹਿਣਾ, ਤੱਕੜੀ ਦੀ ਡੰਡੀ। ਅੱਗੇ ਡੋਲ, ਹੱਲਣਾ, ਹਿੱਲਣਾ, ਡਰਨਾ, ਖੂਹ ਵਿੱਚੋਂ ਪਾਣੀ ਕੱਢਣ ਵਾਲਾ ਭਾਂਡਾ। ਤਿਲਕ, ਟਿੱਕਾ, ਫਿਸਲਣਾ, ਨਿਕਲਣਾ। ਰਾਸ, ਠੀਕ, ਪੂੰਜੀ, ਸੂਬਾ। ਲੜ, ਡੰਗ ਮਾਰਨਾ, ਝਗੜਾ ਕਰਨਾ। ਪੱਲਾ, ਗੁਰੂ ਦਾ ਲੜ ਫੜ ਕੇ ਸਿੱਖ ਦਾ ਪਾਰ ਉਤਾਰਾ ਹੋ ਜਾਂਦਾ ਹੈ। ਵੱਟ, ਗਰਮੀ, ਬੰਨਾ, ਵੱਲ। ਵੰਡ, ਖੱਲ ਵੜੇਵੇਂ ਆਦਿ ਵੰਡਣਾ, ਦਾਨ ਕਰਨਾ। ਵਾਰ, ਵਾਰ, ਦਿਨ, ਅੱਜ ਕੀ ਵਾਰ ਹੈ। ਹਮਲਾ, ਉਸ ਨੇ ਮੇਰੇ ਉੱਤੇ ਤਲਵਾਰ ਦਾ ਵਾਰ ਕੀਤਾ। ਕੁਰਬਾਨ ਕਰਨਾ, ਸ਼ਹੀਦ ਭਗਤ ਸਿੰਘ ਨੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਦਿੱਤੀ। ਸੋ ਵਿਦਿਆਰਥੀਓ, ਅੱਜ ਦਾ ਇਹ ਟੌਪਿਕ ਇੱਥੇ ਕੁਛ ਖਤਮ ਹੁੰਦਾ ਹੈ। ਸੋ ਨੈਕਸਟ ਟੌਪਿਕ ਦੇ ਲਈ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ ਜਿਹੜਾ ਤੁਹਾਨੂੰ ਟੌਪਿਕ ਨਹੀਂ ਸਮਝ ਲੱਗਾ, ਤੇ ਉਹਦੀ ਜਲਦੀ ਤੋਂ ਜਲਦੀ ਵੀਡੀਓ ਅਪਲੋਡ ਕੀਤੀ ਜਾਏਗੀ।